ਸੈਕਸ ਦੀ ਭੁੱਖ ਦੇ ਕਾਰਨ ਕਰ ਦਿੱਤੇ ਅਣਗਿਣਤ ਕਤਲ। ਮਾਰਨ ਤੋਂ ਬਾਅਦ ਲਾਸ਼ ਦੀ ਪਿੱਠ ਤੇ ਲਿਖ ਦਿੰਦਾ ਸੀ ਗੱਦਾਰ। ਕਿਉਂ ਕਰਦਾ ਸੀ ਕਤਲ, ਕਿਵੇਂ ਕਰਦਾ ਸੀ ਕਤਲ, ਕੌਣ ਸੀ ਇਹ ਸ਼ਖਸ, ਪੂਰੀ ਗੱਲਬਾਤ ਕਰਾਂਗੇ, charcha ਕਰਾਂਗੇ। ਸਾਡੇ ਨਾਲ ਮੌਜੂਦ ਆ Jaskaran Singh Maluka tv ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪੰਜਾਬ ਦੇ ਵਿੱਚ serial killer ਫੜਿਆ ਜਾਂਦਾ, ਰਾਮ ਸਰੂਪ ਉਹਦਾ ਨਾਮ ਦੱਸਿਆ ਜਾਂਦਾ ਤੇ ਗੜ੍ਹ ਸ਼ੰਕਰ ਦੇ ਚੌੜਾ ਪਿੰਡ ਨਾਲ ਸੰਬੰਧਿਤ ਦੱਸਿਆ ਜਾਂਦਾ।
ਹੂੰ ਹੂੰ
ਪੰਜਾਬ ਪੁਲਿਸ ਕੋਲੇ ਉਹ ਮੰਨਦਾ 11 ਕਤਲ ਉਹਨੇ ਕੀਤੇ ਹੋਏ ਆ।
ਹੂੰ
ਤੁਸੀਂ ਇਸ ਮਸਲੇ ਨੂੰ ਕੀ ਦੇਖਦੇ ਹੋ?
ਵੇਖੋ, ਮਸਲਾ ਬਹੁਤ ਹੈਰਾਨੀਜਨਕ ਆ। ਪਹਿਲੀ ਗੱਲ ਇਹ ਆ ਕਿ ਅਸਲ ਦੇ ਵਿੱਚ ਜਿਹੜਾ ਘਟਨਾ ਨੂੰ ਇਸ ਤਰੀਕੇ ਨਾਲ ਅੰਜਾਮ ਦੇਣਾ, 11 ਕਤਲ ਬਹੁਤ ਵੱਡੀ ਵਾਰਦਾਤ ਆ। ਠੀਕ ਆ, ਕਤਲ ਇੱਕ ਹੋ ਜਾਂਦਾ, ਪਤਾ ਲੱਗ ਜਾਂਦਾ, ਦੋ ਕਤਲਾਂ ਤੋਂ ਬੰਦਾ ਫੜਿਆ ਜਾਂਦਾ, ਪਰ ਜਿਹੜਾ ਉਸ ਬੰਦੇ ਦਾ ਰਾਮ ਸਰੂਪ ਦਾ ਜਿਹੜਾ ਅਸਲ ਦੇ ਵਿੱਚ ਸਿਸਟਮ ਕੀ ਬਣਾਇਆ ਹੋਇਆ ਸੀਗਾ, ਲਿਫਟ ਮੰਗਦਾ ਸੀ, ਠੀਕ ਆ, ਸ਼ਾਮ ਦੇ ਟਾਈਮ ਉਹਨੇ, ਪਰ ਉਹਨੇ ਨਾਲ ਲਿਫਟ ਮੰਗਣ ਦਾ ਕਾਰਨ ਕੀ ਸੀ?
ਬਿਲਕੁਲ,
ਜੇ ਤਾਂ ਉਹ ਆਪਣੇ ਉਸੇ ਬੰਦੇ ਦੇ ਰੂਪ ਦੇ ਵਿੱਚ ਖੜਦਾ ਤਾਂ ਹੋ ਸਕਦਾ ਕੋਈ ਉਹਨੂੰ ਲਿਫਟ ਦਿੰਦਾ ਚਾਹੇ ਨਾ ਦਿੰਦਾ। ਅਸਲ ਦੇ ਵਿੱਚ ਉਹ ਜਨਾਨੀਆਂ ਵਾਲੇ ਕੱਪੜੇ ਪਾ ਕੇ ਖੜ ਜਾਂਦਾ ਸੀ, ਜਨਾਨੀਆਂ ਵਾਲਾ ਰੂਪ ਧਾਰਨ ਕਰਕੇ ਚੰਗਾ ਮੇਕਅਪ ਕਰ ਲੈਂਦਾ ਸੀ, ਕਿਉਂਕਿ ਨਾਲ ਨਾਲ ਬਹੁਤ ਸਾਰੀਆਂ ਪਰਤਾਂ ਹੋਰ ਵੀ ਖੁੱਲਣਗੀਆਂ। ਤੁਸੀਂ ਪਹਿਲਾਂ ਦਰਸ਼ਕਾਂ ਨੂੰ ਉਹ ਵੀਡੀਓ ਜਿਹੜੀ ਉਹ ਨਾਲ ਜ਼ਰੂਰ ਦਿਖਾ ਦਿਓ।
ਮੈਂ ਬਿਲਕੁਲ ਵੀਡੀਓ ਕਲਿੱਪ ਤੁਹਾਨੂੰ ਉਹ ਜ਼ਰੂਰ ਦਿਖਵਾ ਦੂੰਗਾ ਜੋ ਪੁਲਿਸ ਦੇ ਨਾਲ ਉਹ ਫੜਿਆ ਜਾਂਦਾ ਹੈਗਾ।
ਤੁਸੀਂ ਆਹ ਦੇਖ ਲਓ, ਜਿਹੜੀ ਆ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਸ਼ਖਸ ਨੂੰ ਇਹ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ, ਠੀਕ ਆ, ਇਹਨੇ ਜਿਹੜਾ ਹੈਗਾ 11 ਕਤਲ ਮੰਨਿਆ ਤੇ ਇਹ 11 ਕਤਲਾਂ ਨੂੰ ਜਿਹੜੀ ਇਹਨੇ ਅੰਜਾਮ ਆ, ਤੁਸੀਂ ਇਹ ਤਸਵੀਰਾਂ ਦੇਖ ਲਈਆਂ ਜਿਹੜੀਆਂ ਹਨਾ, 11 ਕਤਲ ਇਹ ਮੰਨਿਆ ਤੇ 11 ਕਤਲ ਇਹ ਨਵਾਂ ਸ਼ਹਿਰ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਰੋਪੜ, ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਇਹਨੇ ਸਾਲ ਡੇਢ ਸਾਲ ਦੇ ਅੰਦਰ ਇਹਨੇ ਘਟਨਾ ਨੂੰ ਜਿਹੜਾ ਅੰਜਾਮ ਆ ਬਾਈ ਉਹ ਦਿੱਤਾ ਗਾ।
ਦਿੱਤਾ ਜੀ।
ਕਿਉਂਕਿ ਇਹਦਾ ਕਾਰਨ ਇਹ ਕਿ ਬੁੜੀਆਂ ਵਾਲੇ ਲੀੜੇ ਪਾ ਕੇ ਰਾਤ ਨੂੰ ਖੜਦਾ ਸੀ, ਹੱਥ ਦਿੰਦਾ ਸੀਗਾ, ਠੀਕ ਆ। ਬਹੁਤ ਸਾਰੇ ਲੋਕ ਬਚ ਵੀ ਗਏ ਹੋਣਗੇ ਜਿਨ੍ਹਾਂ ਨੇ ਲਿਫਟ ਨਹੀਂ ਦਿੱਤੀ, ਪਰ ਬਹੁਤ ਸਾਰੇ ਲੋਕਾਂ ਦੇ ਅੰਦਰ ਕਿਤੇ ਨਾ ਕਿਤੇ ਜਿਹੜੀ ਸੀਗੀ ਇਹ ਹੋ ਜਾਂਦਾ, ਆਪਾਂ ਨੂੰ ਹੁੰਦਾ ਹੀ ਆ, ਦਿਲੋਂ ਹਮਦਰਦੀ ਹੁੰਦੀ ਆ ਵੀ ਇੱਕ ਲੇਡੀ ਜੀ ਖੜੀ ਆ ਜਾਂ ਕੋਈ ਸ਼ਖਸ ਖੜਾ, ਇਹਨੂੰ ਯਾਰ ਉੱਥੋਂ ਤਾਈਂ ਛੱਡ ਦਈਏ, ਆਪਣੇ ਅੰਦਰ ਇੱਕ ਹਮਦਰਦੀ ਹੁੰਦੀ ਆ।
ਹਮਦਰਦੀ ਬਿਲਕੁਲ ਪੈਦਾ ਹੁੰਦੀ ਹੈ।
ਉਸੇ ਹਮਦਰਦੀ ਦਾ ਜਿਹੜਾ ਨਜਾਇਜ਼ ਫਾਇਦਾ ਰਾਮ ਸਰੂਪ ਨੇ ਚੱਕਿਆ, ਅਸਲ ਦੇ ਵਿੱਚ ਉਹਦੇ ਅੰਦਰ ਜਿਹੜਾ ਸੀਗਾ gay ਸੀ,
ਹੋਮੋਸੈਕਸ਼ੂਅਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ,
ਕਹਿ ਦਿੰਦੇ ਆ, ਠੀਕ ਆ, ਜਿਹਨੂੰ ਕਿ ਸਾਡਾ ਸਮਾਜ ਐਕਸੈਪਟ ਨਹੀਂ ਕਰਦਾ, ਠੀਕ ਆ। ਇਹ ਇੱਕ ਮਨੋਵਿਗਿਆਨਕ ਤੌਰ ਤੇ ਵਿਗਿਆਨੀਆਂ ਦਾ ਇਹ ਮੰਨਣਾ ਵੀ ਬੰਦੇ ਦੇ ਅੰਦਰ ਜਿਣਸ ਇਦਾਂ ਦੇ ਪੈਦਾ ਹੋ ਜਾਂਦੇ ਆ, ਠੀਕ ਆ। ਬਹੁਤ ਸਾਰੀਆਂ ਤਾਂ ਕੰਟਰੀਆਂ ਦੇ ਵਿੱਚ ਇਹਨੂੰ ਚਲੋ ਮਾਨਤਾ ਵੀ ਦੇ ਦਿੱਤੀ ਹੈ।
ਮਾਨਤਾ ਪ੍ਰਾਪਤ ਹੋ ਗਈ ਇਹਨਾਂ ਨੂੰ। ਹਾਂਜੀ,
ਹਾਂ, ਕਿਉਂਕਿ ਬਹੁਤ ਸਾਡੇ ਵੀ ਹੈਗਾ ਇੰਡੀਆ ਦੇ ਵਿੱਚ ਬਹੁਤ ਸਾਰਾ, ਜਿੱਥੇ ਕੁੜੀਆਂ ਕੁੜੀਆਂ ਨਾਲ ਵਿਆਹ ਕਰਾ ਰਹੀਆਂ, ਮੁੰਡੇ ਮੁੰਡਿਆਂ ਨਾਲ ਵਿਆਹ ਕਰਾਏ ਆ। ਪਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ, ਜਦੋਂ ਕੁਝ ਇਨਸਾਨੀਅਤ ਤੌਰ ਤੇ ਇਹ ਮਨੁੱਖ ਜਾਤੀ ਦੇ ਵਿੱਚ ਕੁਝ ਵੱਖਰਾ ਇਸ ਤਰ੍ਹਾਂ ਦਾ ਹੁੰਦਾ ਤੇ ਉਦੋਂ ਕਿਤੇ ਨਾ ਕਿਤੇ ਸ਼ਰਮ ਦੇ ਨਾਲ ਸਾਡਾ ਸਿਰ ਵੀ ਝੁਕਦਾ।
ਸ਼ਹਿਰ ਵਿੱਚ
ਇਹੀ ਗੱਲ ਹੋਈ ਕਿ ਰਾਮ ਸਰੂਪ ਸੀਗਾ ਜਿਹੜਾ, ਉਹ ਹੱਥ ਦਿੰਦਾ ਸੀ, ਬੈਠਦਾ ਸੀ, ਬੈਠਣ ਵਾਲੇ ਨੂੰ ਮਜਬੂਰ ਇਹ ਕਰਦਾ ਸੀ ਵੀ ਮੇਰੇ ਨਾਲ ਤੂੰ ਰਿਲੇਸ਼ਨ ਬਣਾ।
ਰਿਲੇਸ਼ਨ ਬਣਾ, ਉਹਨਾਂ ਨੂੰ ਉਤਸ਼ਾਹ ਦਿੰਦਾ ਸੀਗਾ।
ਹੁਣ ਵੇਖੋ, ਜਿੰਨੇ ਬੰਦਿਆਂ ਨੇ ਰਿਲੇਸ਼ਨ ਬਣਾਏ ਹਨਾ, ਉਹਦੇ ਨਾਲ ਕੀ ਕਰਦਾ ਸੀ, ਉਸ ਤੋਂ ਬਾਅਦ ਉਹ ਉਹਨਾਂ ਤੋਂ ਪੈਸੇ ਦੀ ਡਿਮਾਂਡ ਕਰਦਾ ਸੀ, 100, 150, 200, ਇੱਥੋਂ ਤੱਕ ਹੀ ਉਹਦੀ ਮਾਰ ਸੀਗੀ। ਹੋ ਸਕਦਾ ਕਿਸੇ ਨੇ ਵੱਧ ਵੀ ਦੇ ਦਿੱਤੇ ਹੋਣ। 200 ਜਿਹੜਾ ਹੈਗਾ ਗਾ ਰੁਪਈਆ ਮੰਗਦਾ ਸੀ ਤੇ ਜੇ ਅਗਲਾ ਕੋਈ 10, 20, 50 ਰੁਪਈਏ ਘੱਟ ਵੀ ਦੇ ਦਿੰਦਾ ਸੀ ਇਸ ਰਾਮ ਸਰੂਪ ਨੂੰ, ਤੇ ਉਹਦਾ ਇਹ ਕਤਲ ਕਰ ਦਿੰਦਾ ਸੀ।
ਬਹੁਤ ਚਿੰਤਾ ਦਾ ਵਿਸ਼ਾ ਵੀਰੇ, ਨਸ਼ਾ ਵੀ ਕਰਦਾ ਹੋਊਗਾ ਇਹ, ਨਸ਼ੇ ਕਰਕੇ ਹੀ ਇਹ ਕੰਮ ਕਰਦਾ ਸੀ।
ਚਿੰਤਾ ਤਾਂ ਬਿਲਕੁਲ। ਹਾਂ, ਇਹ ਗੱਲ ਵੀ ਖੁੱਲ੍ਹ ਕੇ ਸਾਹਮਣੇ ਆਈ ਹੈ। ਅਸਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਉਹਦਾ ਪਿਛੋਕੜ ਵੀ ਤੁਹਾਨੂੰ ਦੱਸ ਦਿਆਂ। ਇਹ ਵੀ ਦੱਸਿਆ ਜਾਂਦਾ ਵੀ ਉਹਦੀ ਮੈਰਿਜ ਹੁੰਦੀ ਆ, ਮੈਰਿਜ ਤੋਂ ਬਾਅਦ ਉਹਦੇ ਵੇਖ ਲਓ ਬੱਚੇ ਵੀ ਦੱਸਿਆ ਗਿਆ। ਤੇ
ਬਾਈ ਵੈਸੇ ਇਹ ਗੱਲ ਵੀ ਹੈ ਕਿ ਪਰਿਵਾਰ ਨੇ ਉਹਨੂੰ ਬੇਦਖਲ ਵੀ ਕਰ ਦਿੱਤਾ ਗਿਆ।
ਹਾਂ, ਬੇਦਖਲ ਕੀਤਾ ਬਿਲਕੁਲ, ਜਦੋਂ ਉਹਦੀਆਂ ਹਰਕਤਾਂ ਇਦਾਂ ਦੀਆਂ ਹੋ ਗਈਆਂ, ਠੀਕ ਆ, ਜੋ ਸਾਡਾ ਸਮਾਜ ਐਕਸੈਪਟ ਨਹੀਂ ਕਰਦਾ, ਉਹਦਾ ਪਰਿਵਾਰ ਵੀ ਉਹ ਗੱਲ ਨੂੰ ਐਕਸੈਪਟ ਨਹੀਂ ਕਰਦਾ, ਉਹ gay ਬਣ ਗਿਆ ਹਨਾ, ਇਸ ਤਰੀਕੇ ਦੀਆਂ ਉਹਦੀਆਂ।
ਇਹਦੇ ਗੱਲ ਤੁਹਾਡੀ ਵਿੱਚ ਆ ਬਾਈ, ਤੁਸੀਂ ਸ਼ਬਦ ਵਰਤ ਰਹੇ, ਪੁਲਿਸ ਨੇ ਵੀ ਇਹ ਸ਼ਬਦ ਵਰਤੇ ਕਿ ਉਹ gay ਸੀ।
ਹੂੰ
ਦੇਖੋ 40-42 ਸਾਲ ਦੀ ਉਮਰ ਦੱਸੀ ਜਾ ਰਹੀ ਆ ਤੇ ਦੱਸਿਆ ਜਾ ਰਿਹਾ ਕਿ 2-2.5 ਸਾਲਾਂ ਤੋਂ ਇਹ ਕੰਮਕਾਰ ਕਰ ਰਿਹਾ ਸੀ, ਪਰ ਇਦੋਂ ਪਿੱਛੇ ਕੀ ਉਹਦੇ ਪਰਿਵਾਰ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਕਿ ਇਹ gay ਆ, ਕਿਉਂਕਿ ਉਹਦੀ ਮੈਰਿਜ ਵੀ ਹੁੰਦੀ ਆ, ਬੱਚੇ ਵੀ ਹੁੰਦੇ ਆ।
ਹੂੰ ਹੂੰ
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ, ਬਹੁਤ ਸਾਰੀਆਂ ਚੀਜ਼ਾਂ ਉਹ ਹੁੰਦੀਆਂ ਜਿਹੜਾ ਬੰਦਾ ਕੇਵਲ ਆਪਣੇ ਆਪ ਦੇ ਵਿੱਚ ਹੀ ਰੱਖਦਾ, ਉਹ ਕਿਸੇ ਨੂੰ ਵੀ ਨਹੀਂ ਦੱਸਦਾ, ਪਰਿਵਾਰ ਨੂੰ ਵੀ ਨਹੀਂ ਦੱਸਦਾ। ਹੋ ਸਕਦਾ ਇਹ ਜਿਹੜੀ gay ਦੀ ਉਹਦੇ ਅੰਦਰ ਇਹ ਜਿਹੜੀ ਕਿਰਿਆ ਆਪਾਂ ਕਹਿ ਸਕਦੇ ਹਾਂ ਚੱਲ ਰਹੀ ਸੀ, ਕੀ ਪਤਾ ਕਦੋਂ ਕਦੋਂ ਹੀ ਚੱਲ ਰਹੀ ਆ, ਪਰ ਜਿਹੜੇ ਤਰੀਕੇ ਨਾਲ ਉਹਨੇ ਜਦੋਂ ਕੰਮ ਖੁੱਲ੍ਹ ਕੇ ਜਾਂ ਜਿਹੜੀ ਏਡੀ ਵੱਡੀ ਗਲਤੀ ਉਹਦੇ ਪਰਿਵਾਰ ਦੇ ਸਾਹਮਣੇ ਉਹਦੀ ਆਈ ਆ, ਪਰਿਵਾਰ ਨੇ ਸੋਚਿਆ ਹੋਣਾ ਵੀ ਪਿੰਡ 'ਚ ਰਵਾਂਗੇ ਕਿਵੇਂ, ਸਮਾਜ ਦੇ ਵਿੱਚ ਵਿਚਰਾਂਗੇ ਕਿਵੇਂ, ਰਿਸ਼ਤੇਦਾਰਾਂ 'ਚ ਕਿਵੇਂ ਜਾਵਾਂਗੇ, ਠੀਕ ਆ। ਉਹਨਾਂ ਨੇ ਇਹੀ ਜਾਣਿਆ, ਕਿਉਂਕਿ ਜਿਹੜੇ ਇਹ ਲੋਕ ਹੁੰਦੇ ਆ ਨਾ, ਇਹਨਾਂ ਦੀਆਂ ਹਰਕਤਾਂ ਥੋੜ੍ਹੀਆਂ ਵੱਖਰੀਆਂ ਹੁੰਦੀਆਂ,
ਵੱਖਰੀ ਹੁੰਦੀ, ਸਮਾਜ ਤੋਂ ਥੋੜਾ ਜਿਹਾ ਵੱਖਰਾ ਸ਼ੋਅ ਕਰਦੇ ਆ ਆਪਣੇ ਆਪ ਨੂੰ।
ਅਲੱਗ ਹੁੰਦੇ ਆ। ਇਹਨਾਂ ਨੇ ਦੇਖਣ ਦਾ ਤਰੀਕਾ ਅਲੱਗ ਹੁੰਦਾ, ਇਹਨਾਂ ਦੇ ਤੁਰਨ ਦਾ ਤਰੀਕਾ ਅਲੱਗ ਹੁੰਦਾ, ਇਹਨਾਂ ਦਾ ਹੱਥ ਪੈਰ ਹਿਲਾਉਣ ਦੇ ਤਰੀਕੇ ਅਲੱਗ ਹੁੰਦੇ ਆ, ਠੀਕ ਆ। ਜਦੋਂ ਇਹ ਚੀਜ਼ਾਂ ਆਪਾਂ ਕਿਸੇ ਵੀ ਬੰਦੇ ਦੇ ਵਿੱਚ ਵੇਖਦੇ ਆ gay ਵਾਲੀਆਂ ਹਰਕਤਾਂ, ਤੇ ਜਿਹੜੇ ਲੋਕ ਆ ਉਹ ਥੋੜ੍ਹਾ ਜਿਹਾ ਪਾਸੇ ਦੀ ਲੰਘਣ ਲੱਗ ਜਾਂਦੇ ਆ, ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਝੇਡਾਂ ਜਾਂ ਮੰਦੇ ਸ਼ਬਦ ਬੋਲਣ ਲੱਗ ਜਾਂਦੇ ਆ ਜਾਂ ਉਹਨਾਂ ਨੂੰ ਦੂਰ ਕਰਨ ਲੱਗ ਜਾਂਦੇ ਆ। ਫਿਰ
ਇਹ ਵੀ ਕਿਤੇ ਨਾ ਕਿਤੇ ਕਾਰਨ ਮੰਨਦੇ ਹੋ ਕਿ ਸਮਾਜ ਉਹਨਾਂ ਨੂੰ ਬੇਇੱਜ਼ਤ ਕਰਦਾ, ਕਿ ਇਸ ਬੇਇੱਜ਼ਤੀ ਨੂੰ ਅਸਹਿਣ ਨਾ ਕਰਦੇ ਹੋਏ ਇਹ ਇਹਨਾਂ ਨੂੰ ਵਾਰਦਾਤਾਂ ਨੂੰ ਦਿੱਤਾ ਹੋਊਗਾ ਅੰਜਾਮ।
ਹਾਂ, ਵੇਖੋ ਇਹ ਗੱਲ ਵੀ ਹੈਗੀ ਆ ਇਹਦੇ ਕਰਕੇ ਵੀ ਇਹ ਚੀਜ਼ ਵੀ, ਪਰ ਅਸਲ ਦੇ ਵਿੱਚ ਇਹ ਹੁੰਦਾ ਵੀ ਜਦੋਂ ਜਿਹੜੀਆਂ ਚੀਜ਼ਾਂ ਨੂੰ ਅਸੀਂ ਐਕਸੈਪਟ ਨਹੀਂ ਕਰਦੇ, ਹੋ ਸਕਦਾ ਦੱਸਿਆ ਵੀ ਹੈ ਵੀ ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਸੀਗਾ, ਹਨਾ, ਪਰ ਅਸਲ ਦੇ ਰੋਗੀ ਸੀ।
ਬਿਲਕੁਲ ਡਿਪਰੈਸ਼ਨ ਦਾ ਸ਼ਿਕਾਰ ਸੀ, ਮਾਨਸਿਕ ਰੋਗੀ ਸੀ ਉਹ ਇੱਕ।
ਪਰ ਅਸਲ ਦੇ ਵਿੱਚ ਉਹੀ ਹੈ ਨਾ ਵੀ ਉਹ ਚਾਹੁੰਦਾ ਸੀ ਵੀ ਮੈਨੂੰ ਕਿਤੋਂ ਪਿਆਰ ਮਿਲੇ, ਹਮਦਰਦੀ ਮਿਲੇ, ਜਾਂ ਜਿਹੜੇ ਮੇਰੇ ਅੰਦਰ ਇਹ ਸਿਸਟਮ ਬਣ ਗਿਆ, ਜਾਂ ਮੈਂ ਜਿਹੜੀ ਇਹ ਅਚਾ ਦਾ ਰੋਗੀ ਹੋ ਗਿਆ, ਇਹਨੂੰ ਸਾਡੇ ਸਮਾਜ ਦੇ ਲੋਕ ਐਕਸੈਪਟ ਕਰਨ। ਉਹਨਾਂ ਤੋਂ ਉਹ ਹਮਦਰਦੀ ਚਾਹੁੰਦਾ ਸੀ, ਉਹਨਾਂ ਤੋਂ ਉਹ ਪਿਆਰ ਚਾਹੁੰਦਾ ਸੀ, ਪਰ ਉਹ ਨਹੀਂ ਮਿਲਿਆ।
ਪਰਿਵਾਰ ਨੇ ਵੀ ਉਹਨੂੰ ਘਰੋਂ ਕੱਢਤਾ, ਬੇਦਖਲ ਕਰ ਦਿੱਤਾ।
ਹਾਂ, ਘਰੋਂ ਕੱਢ ਦਿੱਤਾ। ਬਹੁਤ ਵੇਖੋ ਇੱਕ ਇਹ ਚੀਜ਼ ਆ ਵੀ ਜਦੋਂ ਉਹਨੇ ਹੁਣੇ ਕਤਲ ਕੀਤੇ ਨੇ, 11 ਕਤਲ ਕੀਤੇ ਨੇ, ਹੁਣ ਮੈਂ ਇਹ ਵੀ ਮੰਨਦਾ ਵੀ ਬੇਇੱਜ਼ਤੀ ਦੇ ਤੌਰ ਤੇ ਉਹ ਕਤਲ ਨਹੀਂ ਹੋਏ। ਉਹ ਜਦੋਂ ਕਿਸੇ ਨੂੰ ਰੋਕਦਾ ਸੀ ਉੱਥੇ ਉਹਦੇ ਨਾਲ ਉਹ ਅਗਲਾ ਸੰਬੰਧ ਬਣਾਉਂਦਾ ਸੀ। ਹੁਣ ਜਿਹੜੀ ਅਸਲ ਗੱਲ ਕੀ ਹੁੰਦੀ ਆ ਕਿ ਝਾੜੀਆਂ ਦੇ ਵਿੱਚੋਂ ਇੱਕ ਲਾਸ਼ ਮਿਲਦੀ ਆ।
ਨਗਨ ਅਵਸਥਾ ਦੇ ਵਿੱਚ ਲਾਸ਼ ਮਿਲਦੀ ਆ, ਅਲਫ
ਹਾਂ, ਇੱਕ ਮਿਲਦੀ ਆ, ਦੋ ਮਿਲਦੀਆਂ, ਤੇ ਇਹ ਵੀ ਦੱਸਿਆ ਜਾਂਦਾ ਕਿ ਉਸ ਲਾਸ਼ ਦੇ ਪਿੱਠ ਦੇ ਉੱਤੇ ਗਦਾਰ ਉਹਨੇ ਲਿਖਿਆ ਹੋਇਆ।
ਲਿਖਿਆ ਹੋਇਆ ਸੀ। ਗਦਾਰ ਦੀ ਵਜ੍ਹਾ ਵੀ ਦੱਸ ਦਿਓ ਕਿ ਬੜੀ ਹੈਰਾਨੀਜਨਕ ਵਜ੍ਹਾ ਹੈਗੀ ਕਿ ਗਦਾਰ ਕਿਉਂ ਲਿਖਿਆ ਉਹਨੂੰ।
ਗਦਾਰ ਉਹ ਇਸ ਕਰਕੇ ਜਦੋਂ ਪੁਲਿਸ ਦੇ ਕੋਲੇ ਉਹਨੂੰ ਪੁੱਛਿਆ ਗਿਆ, ਉਹ ਤੋਂ ਮੰਨਿਆ ਗਿਆ, ਜਿਹੜੀ ਇਨਵੈਸਟੀਗੇਸ਼ਨ ਜਿੰਨੀ ਕੁ ਗੱਲ ਖੁੱਲ੍ਹ ਕੇ ਸਾਹਮਣੇ ਆਈ, ਉਹ ਗਦਾਰ ਮਾਰਨ ਵਾਲੇ ਦੇ ਜਿਹੜਾ ਜਿਹਨੂੰ ਉਹ ਮਾਰ ਦਿੰਦਾ ਸੀ ਉਹਦੀ ਪਿੱਠ ਤੇ ਗਦਾਰ ਉਸ ਲਾਸ਼ ਦੇ ਉਹ ਲਿਖਦਾ ਸੀ। ਜਿਹੜਾ ਮੰਨ ਕੇ ਚੱਲੋ ਉਹਦੇ ਨਾਲ ਜਦੋਂ ਸੰਬੰਧ ਬਣਾਉਂਦਾ ਸੀ ਕੋਈ ਬੰਦਾ, ਉਹਨੂੰ ਕਹਿ ਦਿੰਦਾ ਸੀ ਵੀ ਤੂੰ ਮੇਰੇ ਨਾਲ ਸੰਬੰਧ ਬਣਾ ਲਾ, ਮੈਂ ਤੈਨੂੰ 200 ਰੁਪਈਆ ਦੇ ਦੂੰਗਾ, ਮੈਂ ਤੈਨੂੰ 500 ਰੁਪਈਆ ਦੇ ਦੂੰਗਾ। ਮੰਨ ਲਓ 200 ਰੁਪਏ ਦੀ ਹਾਮੀ ਓਟਲੀ, 200 ਤੋਂ ਬਾਅਦ ਸੰਬੰਧ ਬਣਾਉਣ ਤੋਂ ਬਾਅਦ ਜਦੋਂ ਉਹਨੂੰ ਪੈਸੇ ਦੇਣ ਵਾਲਾ ਬੰਦਾ ਜਿਹੜਾ ਉਹਦੇ ਨਾਲ ਸੰਬੰਧ ਬਣਾਉਂਦਾ ਸੀ ਰਾਮ ਸਰੂਪ ਨਾਲ, ਉਹ ਉਹਨੂੰ 200 ਦੀ ਬਜਾਏ ਜਦੋਂ 150 ਰੁਪਈਆ ਦਿੰਦਾ ਸੀ, 50 ਰੁਪਈਏ ਮੁੱਕਰ ਜਾਂਦਾ ਸੀ ਜਾਂ 200 ਦਿੰਦਾ ਹੀ ਨਹੀਂ ਸੀਗਾ, ਉਦੋਂ ਉਹ ਉਹਨੂੰ ਜਾਂ ਕੁੱਟਮਾਰ ਕਰਕੇ ਜਾਂ ਉਹਦਾ ਆਪਦੇ ਗਲਾ ਘੁੱਟ ਕੇ ਜਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਜਦੋਂ ਉਹ ਮਾਰ ਦਿੰਦਾ ਸੀ, ਮਾਰਨ ਤੋਂ ਬਾਅਦ ਉਹਦੀ ਪਿੱਠ ਤੇ ਉਹ ਗਦਾਰ ਲਿਖ ਦਿੰਦਾ ਸੀ ਵੀ ਤੂੰ ਮੇਰੇ ਨਾਲ ਗਦਾਰੀ ਕੀਤੀ ਹੈ।
ਬਿਲਕੁਲ ਆਹੀ ਗੱਲਾਂ ਵਿੱਚ ਤੁਹਾਡੇ ਆ ਜਾਂਦੀ ਆ ਕਿ 50 ਰੁਪਏ ਪਿੱਛੇ ਜਾਂ 200 ਰੁਪਏ ਪਿੱਛੇ ਕਿਸੇ ਦਾ ਕਤਲ ਕਰ ਦੇਣਾ ਬਹੁਤ ਹੀ ਇੱਕ ਭਿਆਨਕ ਗੱਲ ਨੂੰ ਸਾਹਮਣੇ ਲੈ ਕੇ ਆ ਰਹੀ ਹੈਗੀ।
ਬਿਲਕੁਲ। ਆਪਾਂ ਤੁਸੀਂ ਇਹ ਦੇਖੋ, ਬਹੁਤ ਸਾਰੀਆਂ ਇਹਦੇ ਤੇ ਜਿਵੇਂ ਆਪਾਂ ਹੋਰ ਵੀ ਗੱਲਾਂ ਸੁਣੀਆਂ ਨੇ ਕਿ ਇਹਦੇ ਤੇ ਫਿਲਮਾਂ ਬਣਦੀਆਂ ਜਾਂ ਨਾਟਕ ਬਣਦੇ ਆ, ਹਨਾ, ਉਹਨਾਂ ਦੇ ਵਿੱਚ ਦਿਖਾਇਆ ਜਾਂਦਾ ਅਜਿਹੇ ਸ਼ਖਸ ਜਦੋਂ ਅਲੱਗ ਰਹਿੰਦੇ ਆ, ਫਿਰ ਉਹ 1 ਤੋਂ 2, 2 ਤੋਂ 3, 3 ਤੋਂ 4 ਕਤਲ ਕਰਦੇ ਆ ਕ੍ਰਿਮੀਨਲ। ਇਹ ਫਿਲਮਾਂ ਬਣਦੀਆਂ, ਆਪਾਂ ਵੇਖਦੇ ਐਂਡ ਤੇ ਜਾ ਕੇ ਪਤਾ ਲੱਗਦਾ ਜਿਹੜੇ ਬੰਦੇ ਤੇ ਬਿਲਕੁਲ ਆਪਾਂ ਸ਼ੱਕ ਵੀ ਨਹੀਂ ਕਰ ਸਕਦੇ, ਜਿਹਦੇ ਬਾਰੇ ਸੋਚ ਵੀ ਨਹੀਂ, ਕਲਪਨਾ ਨਹੀਂ ਕਰ ਸਕਦੇ, ਉਹ ਬੰਦਾ ਫਿਲਮ ਦੇ ਐਂਡ ਤੇ ਕਾਤਲ ਨਿਕਲਦਾ।
ਫਿਲਮਾਂ ਬਣਦੀਆਂ।
ਉਹੀ ਗੱਲ ਹੋਈ। ਹੁਣ ਜਦੋਂ ਇਹ ਲਿਖਦਾ ਸੀ, ਇੱਥੋਂ ਤੱਕ ਵੀ ਗੱਲ ਸੁਣਨ ਨੂੰ Guri ਜੀ ਮਿਲੀ ਉਹਦੇ ਵਿੱਚ ਦੱਸਿਆ ਉਹਨੇ ਕਿ ਜਦੋਂ ਪੁਲਿਸ ਨੇ ਉਹਨੂੰ ਪੁੱਛਿਆ ਵੀ ਤੈਨੂੰ ਅਫਸੋਸ ਹੈ, ਪਛਤਾਵਾ ਹੈ ਇਸ ਗੱਲ ਦਾ, ਤੇ ਕਹਿੰਦਾ ਵੀ ਹਾਂ ਮੈਂ ਪਛਤਾਵਾ ਹੈ, ਮੈਂ ਮਾਫੀ ਵੀ ਮੰਗਦਾ।
ਹਾਂ, ਪਛਤਾਵਾ ਹੈ ਇਸ ਗੱਲ ਦਾ।
ਫਿਰ ਪੁਲਿਸ ਨੇ ਪੁੱਛਿਆ ਵੀ ਮਾਫੀ ਮੰਗਦਾ ਕਿਹਦੇ ਤੋਂ ਆ?
ਮਾਫੀ ਕਿਹਦੇ ਤੋਂ ਮੰਗਦਾ ਸੀ?
ਕਹਿੰਦਾ ਸੀ ਮੈਂ ਜਿਹੜੇ ਬੰਦੇ ਨੂੰ ਮਾਰ ਦਿੰਦਾ ਸੀ ਉਹਦੀ ਲਾਸ਼ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗ ਲੈਂਦਾ ਸੀ। ਤੁਸੀਂ ਸੋਚੋ ਵੀ ਉਹਦਾ ਮਾਈਂਡ ਕਿੱਧਰ ਨੂੰ ਚਲਾ ਗਿਆ, ਉਹਦੀ ਸੋਚਣ ਸ਼ਕਤੀ ਕੀ ਹੋ ਗਈ, ਕਿਹੋ ਜਿਹੇ ਉਹਦੇ ਅੰਦਰ ਨਕਸ਼ੇ ਬਣ ਗਏ ਬੰਦੇ ਦੇ, ਹਨਾ। ਪਹਿਲਾਂ ਸੰਬੰਧ ਬਣਾਉਣੇ ਵੇਖੋ, ਇਹ ਜਿਹੜੀ ਕਿਰਿਆ ਅੰਦਰ ਪੈਦਾ ਹੋ ਗਈ। ਹੁਣ ਤੁਸੀਂ ਇੱਕ ਇੱਥੇ ਇਹ ਵੀ ਗੱਲ ਮੈਂ ਹੋਰ ਵੀ ਤੁਹਾਨੂੰ ਦੱਸ ਦਿਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਹੁਣ ਤਾਂ ਇਹਨਾਂ ਦੀ LGBT ਸ਼ਾਇਦ ਇਹਨਾਂ ਦੀ ਇੱਕ ਸੰਸਥਾ ਉਹ ਵੀ ਬਣ ਗਈ ਆ, ਜਿਹੜੀ ਇਹ ਹੈਗੇ ਆਪਣੇ gay ਨੇ, ਹਨਾ, ਉਹਨਾਂ ਦੀ ਇਹ ਬਣ ਚੁੱਕੀ ਆ।
ਸੰਸਥਾ ਬਣ ਚੁੱਕੀ ਆ ਜੀ,
ਪਰ ਹੁਣ ਸੋਸ਼ਲ ਮੀਡੀਆ ਤੇ ਵੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ, ਕਿਤੇ ਨਾ ਕਿਤੇ ਜਾ ਕੇ ਉਹ ਟਰੋਲ ਵੀ ਹੁੰਦੇ ਆ, ਪਰ ਬਹੁਤ ਸਾਰੀਆਂ ਚੀਜ਼ਾਂ ਨੂੰ ਸਾਡਾ ਸਮਾਜ ਐਕਸੈਪਟ ਆ ਜਿਹੜਾ ਉਹ ਨਹੀਂ ਕਰਦਾ।
ਵੱਧ ਰਹੀ ਹੈ। ਬਈ ਤੁਹਾਡੀ ਗੱਲ ਉੱਥੇ ਆ ਜਾਂਦੀ ਕਿ ਦੋ ਤਿੰਨ ਗੱਲਾਂ। ਇੱਕ ਤਾਂ ਉਹ ਨਸ਼ੇ ਦਾ ਆਦੀ ਸੀਗਾ, ਘਰੋਂ ਬੇਦਖਲ ਸੀਗਾ, ਇੱਕ gay ਪ੍ਰਵਿਰਤੀ ਦਾ ਉਹ ਇਨਸਾਨ ਸੀ।
ਆਦੀ ਸੀ। ਹੂੰ ਹੂੰ
ਕਤਲ ਕਰਨ ਦੇ ਲਈ ਤੁਸੀਂ ਕਿਹੜੀ ਵਜ੍ਹਾ ਮੰਨਦੇ ਹੋ ਕਿ ਉਹ gay ਕਾਰਨ ਕਤਲ ਕਰਦਾ ਸੀ, ਪੈਸੇ ਕਰਕੇ ਕਰਦਾ, ਇਹ ਨਸ਼ੇ ਕਰਕੇ ਕਰਦਾ ਸੀ, ਜਾਂ ਇਨਸਾਨੀਅਤ ਜਿਹੜਾ ਉਹਦਾ ਦਰਦ ਸੀਗਾ ਅੰਦਰ, ਉਹਦੇ ਭੜਾਸ ਸੀਗੀ ਇਨਸਾਨੀਅਤ ਪ੍ਰਤੀ, ਲੋਕਾਂ ਪ੍ਰਤੀ, ਉਹ ਉਹਦਾ ਕਾਰਨ ਬਣਦਾ ਸੀ?
ਹੂੰ ਹੂੰ ਵੇਖੋ ਇਹ ਚੀਜ਼ਾਂ Guri, ਆਪਾਂ ਜਿਵੇਂ ਆਪਾਂ ਆਮ ਵਿਚਰਨ ਵਾਲੇ ਲੋਕ ਆ, ਆਪਾਂ ਨਸ਼ਾ ਵੀ ਨਹੀਂ ਕਰਦੇ, ਹਨਾ, ਸਮਾਜ ਦੇ ਵਿੱਚ ਆਪਾਂ ਬਹੁਤ ਸਾਰੀਆਂ ਚੀਜ਼ਾਂ ਇਨਸਾਨੀਅਤ ਤੌਰ ਤੇ ਆਪਾਂ ਆਪਣੇ ਫਰਜ਼ ਸਮਝਦੇ ਹਾਂ, ਠੀਕ ਆ।
ਬਿਲਕੁਲ।
ਆਪਾਂ ਇਹ ਸਿਰਫ ਖਬਰ ਸੁਣੀ ਆ ਵੀ ਉਹ ਬੰਦੇ ਨੇ ਕਤਲ ਕੀਤੇ, ਉਹਨੇ ਇੰਨੇ ਮਾਰੇ, ਆਪਣੇ ਅੰਦਰ ਇੱਕ ਅਚੰਭਾ ਜਿਹਾ ਹੋਇਆ ਪਿਆ ਵੀ ਯਾਰ ਐਂ ਕਿਵੇਂ ਮਾਰਤੇ, ਆਪਾਂ ਤੋਂ ਕਿਸੇ ਦੇ ਲੱਫੜ ਨਹੀਂ ਵੱਜਦਾ।
ਕੀਤੇ ਕਿਵੇਂ ਮਾਰਦੇ?
ਹੁਣ ਤੁਸੀਂ ਸੋਚੋ ਅਜਿਹਾ ਕੰਮ ਕਰਨ ਦੇ ਵਾਸਤੇ ਉਹ ਨਸ਼ੇ ਦੀ ਪੂਰਤੀ ਵੀ ਕਰਦਾ ਹੋ। ਤੇ ਮੈਂ ਇੱਕ ਗੱਲ ਇਹ ਵੀ ਕਹਿ ਸਕਦਾ, ਇਹ ਇੱਕ ਆਪਾਂ ਇਹ ਸੋਚ ਸਕਦੇ ਹਾਂ, ਆਪਣੇ ਇਹ ਕੈਸੇ ਨਿੱਜੀ ਵਿਚਾਰ ਆ ਵੀ ਜੇਕਰ ਉਹ ਬੰਦਾ ਨਸ਼ਾ ਕਰਦਾ ਸੀ ਰਾਮ ਸਰੂਪ, ਜਿਹਦੇ ਨਾਲ ਉਹ ਸੰਬੰਧ ਬਣਾਉਂਦਾ ਸੀ, ਹੋ ਸਕਦਾ ਉਹਨੂੰ ਵੀ ਉਹ ਨਸ਼ਾ ਦਿੰਦਾ ਹੋਵੇ, ਕਿਤੇ ਸ਼ਰਾਬ ਪਿਆਉਂਦਾ ਹੋਵੇ ਜਾਂ ਕੋਈ ਹੋਰ ਨਸ਼ਾ ਦਿੰਦਾ ਹੋਵੇ, ਕਿਉਂਕਿ ਰਾਮ ਸਰੂਪ ਨੂੰ ਅਜਿਹਾ ਤਾਂ ਹੈ ਨਹੀਂ ਵੀ ਅੱਜ ਤਾਈਂ ਉਹ ਬੰਦੇ ਹੀ ਮਿਲੇ ਜਿਹਦੇ ਨਾਲੋਂ ਸਿਰਫ ਰਾਮ ਸਰੂਪ ਹੀ ਤਕੜਾ ਸੀ।
ਬਿਲਕੁਲ ਹੋ ਸਕਦਾ, ਬਿਲਕੁਲ
ਆਖਰ ਸੰਬੰਧ ਬਣਾਉਂਦਾ ਸੀ, ਉਦੋਂ ਮੁੜ ਕੇ ਉਹ ਪੈਸੇ ਦਿੰਦੇ ਸੀ, ਪੈਸੇ ਘੱਟ ਹੁੰਦੇ ਸੀ ਤਾਂ ਉਹ ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਸੀ।
ਤਕੜਾ ਸੀ।
ਆਖਰਕਾਰ ਜਦੋਂ ਕਿਸੇ ਬੰਦੇ ਨੂੰ ਮਾਰਦਾ ਹੋ, ਕੋਈ ਰੌਲਾ ਰੱਪਾ ਚੀਕ ਚੰਘਿਆੜਾ,
ਹਾਂ, ਬੰਦਾ ਆਪਦਾ ਫੋਰਸ ਜ਼ਰੂਰ ਲਾਉਂਦਾ, ਆਪਦੀ ਸੇਫਟੀ ਲਈ ਜਦੋਜਹਿਦ ਜ਼ਰੂਰ ਕਰਦਾ,
ਹਾਂ, ਕਿਤੇ ਤਾਂ ਹੱਥੋਂ ਪਾਈ ਹੁੰਦੇ ਹੋਣਗੇ, ਕਿਤੇ ਕੋਈ ਨਿਸ਼ਾਨ ਕਦੇ ਤਾਂ ਕੁਝ ਮਿਲਦਾ ਹੋਊ, ਕਿਤੇ ਨਾ ਕਿਤੇ ਇਹ ਹਜੇ ਜਾਂਚ ਦਾ ਵਿਸ਼ਾ ਹੋ ਸਕਦਾ ਇਨ ਫਿਊਚਰ ਇਹ ਗੱਲਾਂ ਸਾਹਮਣੇ ਆਉਣ ਵੀ ਜਿਹਦੇ ਨਾਲ ਉਹ ਸੰਬੰਧ ਬਣਾਉਂਦਾ ਸੀ ਉਹਨੂੰ ਉਹ ਨਸ਼ਾ ਵੀ ਦਿੰਦਾ ਹੋਊ।
ਦਿੰਦਾ ਹੋਊਗਾ, ਬਿਲਕੁਲ ਦਿੰਦਾ ਹੋਊਗਾ।
ਠੀਕ ਆ, ਨਸ਼ੇ ਦੇ ਵਿੱਚ ਜਦੋਂ ਬੰਦੇ ਦੇ ਪੈਰ ਨਹੀਂ ਖੜਦੇ, ਉਹ ਤੋਂ ਚੱਲ ਫਿਰ ਨਹੀਂ ਹੁੰਦਾ, ਉਹਨੂੰ ਮਾਰਨਾ ਕਿੰਨਾ ਕੁ ਔਖਾ।
ਮਾਈਂਡ ਨਹੀਂ ਤੇ ਬਾਡੀ ਵੀ ਨਹੀਂ ਕੰਟਰੋਲ ਹੁੰਦੀ।
ਹਾਂ ਬਿਲਕੁਲ ਹੋ ਸਕਦਾ ਇਸ ਤਰੀਕੇ ਨਾਲ ਹਜੇ ਬਹੁਤ ਸਾਰੀਆਂ ਪਰਤਾਂ ਇਹ ਖੁੱਲ੍ਹ ਕੇ ਆਉਣੀਆਂ ਸਾਹਮਣੇ ਬਾਕੀ ਆ, ਕਿਉਂਕਿ ਅਸਲ ਦੇ ਵਿੱਚ ਜੇ ਅੱਜ ਦੇ ਆਪਾਂ ਦੌਰ ਦੀ ਗੱਲ ਕਰੀਏ Guri, ਅੱਜ ਜ਼ਿਆਦਾਤਰ ਇਹੀ ਚੀਜ਼ਾਂ ਨੂੰ ਲੈ ਕੇ ਜਿਵੇਂ ਆਪਾਂ ਇਹ ਨਜਾਇਜ਼ ਸੰਬੰਧਾਂ ਦੀ ਗੱਲ ਕਰ ਲਈਏ, ਹਨਾ, ਜਾਂ ਇਹ ਚੀਜ਼ਾਂ ਬਹੁਤ ਸਾਰੀਆਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ, ਜਿਹੜਾ ਕਿ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਜਾਂ ਤਾਂ ਕਿਤੇ ਨਾ ਕਿਤੇ ਇਹ ਹੋ ਰਿਹਾ ਵੀ ਜੋ ਸੋਸ਼ਲ ਮੀਡੀਆ ਦੇ ਉੱਪਰ ਪਰੋਸਿਆ ਜਾ ਰਿਹਾ, ਜਾਂ ਨੈਗੇਟਿਵਿਟੀ ਕਹਿ ਲਓ, ਜਾਂ ਬਹੁਤ ਸਾਰੇ ਨਾਟਕ ਸੀਰੀਅਲ,
ਗਲਤ ਕੰਟੈਂਟ ਜਿਹੜਾ ਕਿ ਜਲਦੀ ਵਾਇਰਲ ਹੁੰਦਾ।
ਵਾਇਰਲ। ਤੁਸੀਂ ਇੱਕ ਚੀਜ਼ ਸੋਚੋ, ਅੱਜ ਇੰਸਟਾਗ੍ਰਾਮ ਤੇ ਵੇਖੋ ਵੀਡੀਓ ਹਰ ਬੰਦਾ ਪਾਉਂਦਾ, ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਆ ਜਿਹਨੇ ਲੋਕਾਂ ਦੀ ਜ਼ਿੰਦਗੀ ਬਦਲਤੀ।
ਬਿਲਕੁਲ ਬਦਲਤੀ,
ਜਿਹੜੇ ਬੰਦੇ 5-5 ਹਜ਼ਾਰ ਰੁਪਈਆ ਕਮਾਉਂਦੇ ਸੀ, ਉਹ 50-50 ਹਜ਼ਾਰ ਕਮਾਉਣ ਲੱਗ ਗਏ, 5-5 ਲੱਖ ਕਮਾਉਣ ਲੱਗ ਗਏ, ਪਰ ਸਹੀ ਵਰਤੋਂ ਕਰਕੇ। ਤੁਸੀਂ ਇੱਕ ਵਧੀਆ ਚੈਨਲ ਬਣਾ ਲਓ, ਕੰਮ ਕਰ ਲਓ, ਆਪਾਂ ਵੀ ਕਰ ਹੀ ਰਹੇ ਹਾਂ, ਸਾਰੇ ਲੋਕ ਹੀ ਕਰਦੇ ਆ। ਪਰ ਜਿੱਥੇ ਕੀ ਹੁੰਦਾ ਕਿ ਸਾਡੇ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ, ਬੁੜੀਆਂ ਨੇ, ਧੀਆਂ ਭੈਣਾਂ ਨੇ, ਠੀਕ ਆ, ਉਹ ਇੰਸਟਾਗ੍ਰਾਮ ਤੇ ਘੱਟ ਕੱਪੜੇ ਪਾ ਕੇ ਰੀਲਾਂ ਪਾਉਂਦੀਆਂ ਨੇ, ਠੀਕ ਆ, ਨੰਗੇਜ ਵਿਖਾਉਂਦੀਆਂ ਨੇ ਜਾਂ ਸਰੀਰ ਨੂੰ ਇਸ ਤਰੀਕੇ ਨਾਲ ਉਹਨਾਂ ਨੇ ਦਿਖਾਉਣਾ ਵੀ ਜਿਹੜੇ ਵੇਖਣ ਵਾਲੇ ਲੋਕ ਨੇ ਉਹਨਾਂ ਦੀ ਕਾਮ ਵਾਸ਼ਨਾ ਭੜਕਦੀ।
ਬਿਲਕੁਲ
ਕਿਉਂਕਿ ਇਹ ਗੱਲਾਂ ਹੈ ਕਿ ਜਿਹੜਾ ਸਾਡੇ ਮਨ ਤੇ ਅਸਰ ਪੈਂਦਾ, ਅਸੀਂ ਅੰਦਰ ਤੋਂ ਕਿਸੇ ਵੀ ਤਰੀਕੇ ਦੇ ਸਾਡੇ ਅੰਦਰ ਵਿਚਾਰ ਬਣ ਗਏ, ਸਾਡੇ ਅੰਦਰ ਕੋਈ ਗੱਲਾਂ ਬਾਤਾਂ ਚੱਲ ਪਈਆਂ, ਅੰਦਰ ਫੁਰਨੇ ਚੱਲ ਪਏ, ਉਹ ਅੱਖਾਂ ਦੇ ਨਾਲ ਦੇਖਣ ਕਰਕੇ 80% ਅਸਰ ਪੈਂਦਾ, 20% ਸੁਣਨ ਦੇ ਨਾਲ ਪੈਂਦਾ, ਹਨਾ।
ਬਿਲਕੁਲ ਸੁਣਨ ਨਾਲ ਪੈਂਦਾ।
ਵੇਖੋ ਹੁਣ ਦੇਖੋ, ਜਦੋਂ ਉਹ ਚੀਜ਼ਾਂ ਵੇਖੀਆਂ ਜਾਂਦੀਆਂ, ਕਾਮ ਵਾਸ਼ਨਾ ਜਾਗ ਪੈਂਦੀਆਂ, ਜਾਗਣ ਤੋਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਗੀਆਂ ਉਹ ਫਿਰ ਪੈਦਾ ਹੋ ਜਾਂਦੀਆਂ। ਹੁਣ ਰਾਮ ਸਰੂਪ ਦੀ ਇਹ ਕਹਾਣੀ ਨੇ ਬਿਲਕੁਲ ਹੈਰਾਨ ਕੀਤਾ ਕਿ ਆਖਰਕਾਰ 11 ਕਤਲ ਬੰਦੇ ਨੇ ਕੀਤੇ ਕਿਵੇਂ?
11 ਕਤਲ ਦਾ ਬਾਈ ਜੀ ਉਹ ਪੁਲਿਸ ਕੋਲੇ ਮੰਨਿਆ, ਉਹ ਕਹਿੰਦਾ ਕਿ ਮੈਨੂੰ ਯਾਦ ਵੀ ਨਹੀਂ ਕਈ ਘਟਨਾਵਾਂ ਤਾਂ ਕਿ ਮੈਂ ਕਿੰਨਾ ਕੁਝ ਕੀਤਾ ਹੋਊਗਾ।
ਮੰਨਿਆ। ਵੇਖੋ 1.5-2 ਸਾਲ ਦੇ ਵਿੱਚ ਇਹ ਘਟਨਾਵਾਂ ਹੋਈਆਂ, ਹਜੇ ਤੋਂ ਦੱਸ ਰਿਹਾ ਕਿ ਮੈਨੂੰ ਪਤਾ ਹੀ ਨਹੀਂ ਵੀ ਮੈਂ ਕਿਹਨੂੰ ਕਿਹਨੂੰ ਮਾਰਿਆ, ਕਿਹਨੂੰ ਕਿਹਨੂੰ ਕੀ ਦਿੱਤਾ। ਹੁਣ ਆਪਾਂ ਜੇ ਅੱਜ ਇਹ ਸ਼ਬਦ ਆਪਾਂ ਬੋਲ ਗਏ, ਬਾਈ ਜੀ ਕਿਸੇ ਨੂੰ ਲਿਫਟ ਨਾ ਦਿਓ, ਆਪਾਂ ਵੀਡੀਓ ਬਣਾ ਕੇ ਵੀ ਪਾਈਏ ਵੀ ਲਿਫਟ ਨਾ ਦਿਓ ਬਾਈ ਜੀ, ਕਿਸੇ ਨੂੰ ਬਹਾਓ ਨਾ, ਫੇਰ ਵੀ ਕਿਤੇ ਨਾ ਕਿਤੇ ਇਹ ਪੁਆਇੰਟ ਆ ਜਾਣੇ ਆ ਬਈ ਯਾਰ ਕਿਸੇ ਦੀ ਮਦਦ ਹੋ ਜੂ, ਤੁਹਾਡਾ ਕੀ ਹੁੰਦਾ।
ਮਦਦ ਬਿਲਕੁਲ। ਪਰ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਆ, ਇੱਕ ਤਾਂ ਗੱਲ ਹੋ ਗਈ ਕਿ ਬਈ ਆਪਾਂ ਲਿਫਟ ਦੇ ਦਿੰਨੇ ਆ ਕਿਸੇ ਨੂੰ ਹਮਦਰਦੀ ਦੇ ਪ੍ਰਤੀ, ਹੋ ਸਕਦਾ ਕੁਝ ਬੰਦੇ ਲਾਲਚ ਦੇ ਵਿੱਚ, ਠਰਕ ਪੁਣੇ ਦੇ ਵਿੱਚ ਵੀ ਲਿਫਟ ਦਿੰਦੇ ਹੋਣ, ਇਹ ਗੱਲ ਹੋ ਸਕਦੀ ਹੈ ਵਿੱਚ।
ਹੂੰ ਹੂੰ ਹਾਂ ਹੈ। ਤੁਸੀਂ ਇਹ ਗੱਲ ਸੋਚੋ, ਜਿਹੜੇ ਬੰਦੇ ਉਹ ਕਹਿੰਦਾ ਵੀ 11 ਦੇ 11 ਮੈਂ ਕਤਲ ਕਰਤੇ, ਤੇ 11 ਨੇ ਸੰਬੰਧ ਤਾਂ ਬਣਾਈ ਆ ਨਾ।
ਹਾਂ, ਉਹੀ ਗੱਲ ਹੈ ਨਾ ਕਿ ਸਾਹਮਣੇ ਆਪਾਂ ਜਾ ਰਹੇ ਹਾਂ, ਇੱਕ ਕੁੜੀ ਦੇ ਲਿਬਾਸ 'ਚ ਇੱਕ ਬੰਦਾ ਖੜਾ, ਉਹ ਪਤਾ ਲੱਗਦਾ ਜਦੋਂ ਨਾਲ ਬਹਿੰਦਾ ਕੇ ਗੱਲਬਾਤ ਕਰਦੇ ਆ, ਉਦੋਂ ਤਾਂ ਸਾਹਮਣੇ ਇਹ ਚੀਜ਼ ਆਉਂਦੀ ਹੋਊਗੀ ਨਾ ਕਿ ਇਹ ਬੰਦਾ, ਜਦੋਂ ਉਹ ਉਹਨਾਂ ਨੂੰ ਕਹਿੰਦਾ ਸੀ ਕਿ ਮੇਰੇ ਨਾਲ ਸੰਬੰਧ ਬਣਾਓ, ਤਾਂ ਉਹ ਇਨਸਾਨ ਵੀ ਕੁਝ ਸੋਚ ਸਮਝ ਕੇ ਉਹਨੂੰ ਹਾਮੀ ਭਰਦੇ ਹੋਣਗੇ।
ਹਾਂ ਹੂੰ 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 ਹਾਂ ਵੇ ਉਹੀ ਹਾਂ ਦੇਖੋ ਆਹੀ ਤਾਂ ਚੀਜ਼ ਹੈ ਵੀ ਜੋ ਪਰੋਸਿਆ ਜਾ ਰਿਹਾ, ਜੋ ਦਿਖਾਇਆ ਜਾ ਰਿਹਾ, ਉਹਦੇ ਨਾਲ ਅਸਰ ਹੁੰਦਾ, ਇਕੱਲਾ ਬੰਦਾ ਜਾਂਦਾ। ਕਿਉਂਕਿ ਵੇਖੋ ਕਿੰਨੇ ਸਾਰੇ ਇਹ ਮਾਮਲੇ ਆ, ਆਪਾਂ ਫੋਨ ਕਾਲਾਂ ਵੇਖਦੇ ਆ, ਵੀਡੀਓ ਵੇਖਦੇ ਆ, ਫੋਟੋਆਂ ਵੇਖਦੇ ਆ, ਜਿੱਥੇ ਇਹ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ। ਕੋਈ ਬੰਦਾ ਹੁੰਦਾ, ਮੰਨ ਕੇ ਚੱਲੋ ਆਪਣੇ ਨਾਲ ਕੋਈ ਘਟਨਾ ਘਟ ਗਈ, ਆਪਾਂ ਅੰਦਰ ਤੋਂ ਗਲਤ ਆ, ਆਪਾਂ ਕਿਸੇ ਦੇ ਨਾਲ ਬੈਠ ਗਏ, ਆਪਾਂ ਕਿਸੇ ਨਾਲ ਸੰਬੰਧ ਬਣਾ ਲਏ, ਅਗਲੇ ਨੇ ਆਪਾਂ ਨੂੰ ਬਾਅਦ ਦੇ ਵਿੱਚ ਕੀ ਹੁੰਦਾ, ਲੋਕ ਇੱਕ ਦੂਜੇ ਨੂੰ ਕੀ ਆ ਬਲੈਕਮੇਲ ਕਰਨ ਲੱਗ ਜਾਂਦੇ ਆ।
ਹਾਂਜੀ,
ਕਈ ਬੰਦੇ
ਬਹੁਤ ਬਹੁਤ ਮਸਲੇ ਸਾਹਮਣੇ ਆਉਂਦੇ ਅੱਜ ਕੱਲ੍ਹ।
ਲੁਕ ਛੁਪ ਕੇ ਕਈ ਕੀ ਕਰਦੇ ਆ, ਜਿਹੜੇ ਬੰਦੇ ਹੁੰਦੇ ਆ ਉਹ ਆਪਣੇ ਉਹਨਾਂ ਨੂੰ ਹੁੰਦਾ ਸਾਡਾ ਘਰ ਨਾ ਉੱਜੜ ਜੇ, ਪਰਿਵਾਰ ਨੂੰ ਨਾ ਪਤਾ ਲੱਗ ਜੇ, ਉਹ ਚੋਰੀ ਛੁਪ ਕੇ ਅੱਜ ਲੱਖ ਰੁਪਈਆ ਉਹਨਾਂ ਨੇ ਮੰਗ ਲਿਆ ਦੇਤਾ, 2 ਲੱਖ ਦੇਤਾ, ਉਹਨਾਂ ਨੂੰ ਇਹ ਚੀਜ਼ਾਂ ਦੇ ਨਾਲ ਭੁੱਸ ਪੈ ਜਾਂਦਾ।
ਵੀ ਆਪਾਂ ਹੋਰ ਫਸਾ ਲਓ। ਫਿਰ ਕਿਤੇ ਨਾ ਕਿਤੇ ਜਾ ਕੇ ਜਦੋਂ ਕੋਈ ਬੰਦਾ ਉਹੋ ਜਿਹਾ ਹੁੰਦਾ, ਉਹ ਸਾਹਮਣੇ ਆ ਜਾਂਦਾ, ਪੁਲਿਸ ਨੂੰ ਕੰਪਲੇਂਟ ਕਰ ਦਿੰਦਾ। ਫਿਰ ਤੁਸੀਂ ਵੇਖੋ ਵੀ ਪਰਤਾਂ ਦਰ ਪਰਤਾਂ ਖੁੱਲਦੀਆਂ, ਗੱਲ ਕਿੱਥੋਂ ਤੱਕ ਜਾਂਦੀ ਆ।
ਕਿੱਥੋਂ ਤੱਕ ਜਾਂਦੀ ਹੈ? ਬਹੁਤ ਲੰਮੀਆਂ
ਹੁਣ 2.5 ਸਾਲਾਂ 'ਚ 11 ਕਤਲ ਬਾਹਲੀ ਵੱਡੀ ਗੱਲ ਆ ਜਿਹੜੀ ਇਹਨੇ ਇਹ ਕੰਮ ਕੀਤਾ, ਠੀਕ ਆ। ਸਾਨੂੰ ਪੈਸੇ ਦੇਣੇ ਪੈਂਦੇ ਆ, ਬਲੈਕਮੇਲ ਅਸੀਂ ਹੋ ਜਾਂਦੇ। ਇਹ ਉਹੀ ਚੀਜ਼ ਆ ਵੀ ਸਾਡੇ ਅੰਦਰ ਜਿਹੜੀ ਕਾਮ ਵਾਸ਼ਨਾ ਇੰਨੀ ਜ਼ਿਆਦਾ ਵੱਧ ਗਈ ਜਾਂ ਇਹ ਚੀਜ਼ਾਂ ਹੋ ਗਈਆਂ, ਉਹਦੇ ਕਰਕੇ ਰਾਮ ਸਰੂਪ ਨੇ ਇੰਨੀਆਂ ਘਟਨਾ ਨੂੰ ਅੰਜਾਮ ਦਿੱਤਾ। ਤੇ ਉਹਦੇ ਨਾਲ ਜਿਹੜੀ ਇਹ gay ਵਾਲੀ ਲੋਕ ਆ ਜਿਹੜੇ gay ਨੇ ਜਾਂ ਇੰਨੀ ਤਾਦਾਦ ਦੇ ਵਿੱਚ ਇਹ ਹੋ ਰਹੇ ਆ, ਕਿਤੇ ਨਾ ਕਿਤੇ ਇਹ ਚੀਜ਼ਾਂ ਵੀ ਸੋਚਣੀਆਂ ਪੈਣੀਆਂ ਵੀ ਆਖਰਕਾਰ ਛੋਟੇ ਛੋਟੇ ਬੱਚਿਆਂ 'ਚ, ਛੋਟੇ ਛੋਟੇ ਨੌਜਵਾਨਾਂ ਦੇ ਵਿੱਚ ਇਹ ਕਰੇਜ ਆ ਜਿਹੜਾ ਵੱਧਦਾ ਕਿਉਂ ਜਾ ਰਿਹਾ।
ਮੈਡੀਕਲ ਮਤਲਬ ਜਿਹੜੇ ਚੇਂਜਸ ਆਉਂਦੇ ਆ, ਕੁਛ ਕੁ ਬੰਦੇ ਤਾਂ ਉਹ ਪੈਦਾ ਹੀ ਉਸ ਤਰੀਕੇ ਨਾਲ ਹੁੰਦੇ ਹਨਾ, ਕੁਛ ਕੁ ਮੈਨੂੰ ਲੱਗਦੀ ਹੈ ਕਿ ਇਹਦੇ ਪਿੱਛੇ ਕਿਸੇ ਵੱਡੀ ਜਿਹੜੀ ਸੰਸਥਾ ਕੋਈ ਸਾਜ਼ਿਸ਼ ਦਾ ਹਿੱਸਾ ਕਿ ਆਪਣੇ ਜਿਹੜੇ ਮੈਡੀਕਲ ਚੀਜ਼ਾਂ ਆ ਰਹੀਆਂ ਉਹ ਖਵਾ ਕੇ ਉਹਨਾਂ ਦੇ ਵਿੱਚ ਹਾਰਮੋਨਸ ਚੇਂਜ ਕੀਤੇ ਜਾ ਰਹੇ ਆ,
ਹੂੰ ਹੂੰ ਵੇਖ ਹੈਗਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਆਪਾਂ ਖਾਈ ਜ਼ਹਿਰ ਰਹੇ ਹਾਂ, ਕਿਹੜੀ ਚੀਜ਼ 'ਚ ਮਿਲਾਵਟ ਨਹੀਂ?
ਖਾਣ ਪੀਣ ਉੱਦਾਂ ਦਾ ਹੋ ਗਿਆ,
ਤੁਸੀਂ ਹਾਂ ਬਿਲਕੁਲ, ਤੁਸੀਂ ਦੱਸੋ ਕਿਹੜੀ ਚੀਜ਼ ਦੇ ਵਿੱਚ ਮਿਲਾਵਟ ਨਹੀਂ ਜਿਹੜੀ ਅਸੀਂ ਮਿਲਾਵਟੀ ਨਹੀਂ ਖਾ ਰਹੇ? ਸਾਡੇ ਕੋਲੇ ਹੈ ਕੀ ਅਸ਼ੁੱਧ ਖਾਣ ਨੂੰ, ਠੀਕ ਆ। ਅਸੀਂ ਕੰਮਕਾਰ ਤੋਂ ਭੱਜਣ ਲੱਗ ਗਏ, ਸਾਡੇ ਅੰਦਰ ਕੋਲੇ ਉਹ ਖੁਰਾਕਾਂ ਨਹੀਂ ਰਹੀਆਂ। ਖੁਰਾਕਾਂ ਤਾਂ ਕਿ ਅਸੀਂ ਆਲਸੀ ਬਹੁਤ ਜ਼ਿਆਦਾ ਹੋ ਗਏ, ਠੀਕ ਆ। ਉਹ ਚੀਜ਼ਾਂ ਆ ਰਹੀਆਂ, ਅਸੀਂ ਉਹ ਖਾ ਰਹੇ ਹਾਂ ਜਾਂ ਉਸ ਤਰੀਕੇ ਨਾਲ ਵਿਚਰ ਰਹੇ ਹਾਂ। ਇਸੇ ਕਰਕੇ ਹੁਣ ਦੇਖੋ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਵਿਚਾਰ ਚਰਚੇ ਵੀ ਹੁੰਦੇ ਆ। ਅਗਲਾ ਕਹਿੰਦਾ ਵੀ ਹੁਣ ਤੁਸੀਂ ਇੱਕ ਚੀਜ਼ ਸੋਚੋ, ਮੈਂ ਇਹ ਥੋੜ੍ਹੀ ਜਿਹੀ ਗੱਲ ਸੁਣੀ ਸੀਗੀ, ਪੂਰਾ ਇਹਦੇ 'ਤੇ ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਹਕੀਕਤੀ ਆ। ਜਿਹੜਾ ਫਾਸਟ ਫੂਡ ਆ ਕਹਿੰਦੇ ਇਹ ਜ਼ਿਆਦਾ ਖਾਣ ਦੇ ਨਾਲ ਵੀ ਇਹ ਚੀਜ਼ਾਂ ਦੇ ਵਿੱਚ ਕਹਿੰਦੇ ਬੱਚਿਆਂ ਦੇ ਅੰਦਰ ਇਹ ਗੁਣ ਆ ਜਿਹੜੇ ਇਹ ਪੈਦਾ ਹੋ ਰਹੇ ਆ, ਹੋ ਰਹੇ ਆ ਬਿਲਕੁਲ।
ਹਾਰਮੋਨਸ ਡਿਸਬੈਲੈਂਸ ਹੁੰਦੇ ਆ।
ਹੁਣ ਤੁਸੀਂ ਦੇਖੋ ਕਿ ਆਖਰਕਾਰ ਆਪਾਂ ਕਹਿੰਦੇ ਵੀ ਸਰਕਾਰਾਂ ਨੇ ਐਂ ਕਰਤਾ, ਉਹਨਾਂ ਨੇ ਐਂ ਕਰਤਾ। ਵੇਖੋ ਕੋਈ ਨਾ ਕੋਈ ਵਿਧੀ, ਕੋਈ ਨਾ ਕੋਈ ਤਾਂ ਤਰੀਕਾ ਹੈਗਾ ਹੀ ਆ ਜਿਹਦੇ ਤਰੀਕੇ ਨਾਲ ਇਸ ਚੀਜ਼ਾਂ ਨੂੰ ਧੱਕਿਆ ਜਾ ਰਿਹਾ। ਪਰ ਚਿੰਤਾ ਦਾ ਵਿਸ਼ਾ ਕਿ ਅੱਜ ਇੰਨੀ ਤਾਦਾਦ, ਇੰਨੀ ਗਿਣਤੀ ਵੱਧ ਰਹੀ ਆ ਕਿ ਹੁਣ ਇੱਕ ਪਾਸੇ ਇਹ ਵੀ ਲੋਕ ਕਹਿਣਗੇ ਵੀ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰਨਾ ਚਾਹੀਦਾ, ਜੇ ਇਸ ਤਰੀਕੇ ਨਾਲ ਐਕਸੈਪਟ ਹੋ ਗਈਆਂ ਫਿਰ ਸਾਡਾ।
ਸੋ ਦੋਸਤੋ, ਇਹ ਸੀ ਰਾਮ ਸਰੂਪ ਦੇ 11 ਕਤਲਾਂ ਦੀ ਵਿਚਾਰ ਸਾਡੇ ਨਾਲ ਸਾਂਝੀ ਕੀਤੀ ਹੈਗੀ। ਕਈ ਦੇਸ਼ਾਂ ਨੇ gay ਸਮਾਜ ਨੂੰ ਮਾਨਤਾ ਦੇ ਦਿੱਤੀ ਆ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇਹਨੂੰ ਇੱਕ ਨਫ਼ਰਤ ਦੀ ਨਜ਼ਰ ਨਾਲ ਦੇਖਿਆ ਜਾਂਦਾ। ਤੁਸੀਂ ਇਹਦੇ ਵਿੱਚ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਸਾਡੇ ਨਾਲ ਜੁੜਨ ਦੇ ਲਈ ਧੰਨਵਾਦ। ਤੁਸੀਂ ਦੇਖ ਰਹੇ ਸੀ Antenna tv। ਇਦਾਂ ਦੀਆਂ ਵੀਡੀਓ ਅਸੀਂ ਹੋਰ ਵੀ ਲੈ ਕੇ ਆਉਂਦੇ ਰਵਾਂਗੇ, ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਵੀ ਜੇ ਸਾਡੇ ਨਾਲ ਵਿਚਾਰ ਕੋਈ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰ ਸਕਦੇ ਹੋ, ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਤੁਹਾਨੂੰ ਜ਼ਰੂਰ ਮੌਕਾ ਦੇਵਾਂਗੇ ਅਸੀਂ ਤੁਹਾਡੇ ਵਿਚਾਰ ਰੱਖਣ ਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Antenna tv Guri Bishnandi. ਧੰਨਵਾਦ ਜੀ।